ਕੰਮ ਕਾਰ ਆਪਾਂ ਖਤਮ ਕਰ ਲਿਆ ਤੇ ਹੁਣ ਆ ਗਈ ਰੋਟੀ ਦੀ ਵਾਰੀ। ਤੇ ਨਾਲ ਗਾਜਰਾਂ, ਮਟਰ, ਗੋਭੀ ਦੀ ਸਬਜ਼ੀ, ਨਾਲ ਦਹੀਂ ਦੀ ਕੌਲੀ ਤੇ ਨਾਲ ਰੋਟੀ ਹੈ ਨਾ। ਤੇ ਇੱਧਰ ਰੋਟੀ ਸਵੇਰੇ ਸਵੇਰੇ ਆਪਾਂ ਨੂੰ ਖਾਣੀ ਚਾਹੀਦੀ ਆ। ਮੈਂ ਸਲਾਦ ਖਾਣ ਨੂੰ ਤਾਂ ਸਵੇਰੇ ਜੀਅ ਕਰਦਾ ਨਹੀਂ ਹੈਗਾ, ਦੂਏ ਟਾਈਮ ਸਲਾਦ ਖਾਵਾਂਗੇ ਹੈ ਨਾ। ਤੇ ਨਾਲ ਲਵਾਂਗੇ ਕੋਸਾ ਪਾਣੀ, ਤੇ ਕੋਸਾ ਪਾਣੀ ਸਹੀ ਰਹਿੰਦਾ ਆ, ਠੰਡਾ ਪਾਣੀ ਦੰਦਾਂ ਨੂੰ ਲੱਗਦਾ ਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਅਗਲਾ ਪ੍ਰੋਸੈਸ। ਹੁਣ ਰੋਟੀ ਖਾਣ ਦੀ ਤਿਆਰੀ, ਹੁਣ ਰੋਟੀ ਖਾ ਲਈ, ਭੁੱਖ ਬੜੀ ਲੱਗੀ ਆ ਸਵੇਰੇ ਸਵੇਰੇ। ਤੇ ਉਹ ਦੇਖੋ ਹਿੱਲਣੀ ਆ, ਉਹ ਬੈਠੀ ਆ, ਉਹ ਵੀ ਕਹਿੰਦੀ ਮੈਨੂੰ ਵੀ ਰੋਟੀ ਪਾਓ ਨਾ, ਬੈਠੀ ਬੈਠੀ ਸੌਂਈ ਆ ਧੁੱਪ ਵਿੱਚ।
ਉਹਦਾ ਬੁਲਟ ਜਿਹਾ ਲਾਇਆ ਬੁਲਟ ਲੈਣਾ ਆ, ਫੋਨ ਲੈ ਲਓ ਇੱਥੇ ਇੱਕ ਦਸ ਹਜ਼ਾਰ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਦੇ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰੀਆਂ ਮੇਰੀਆਂ ਭੈਣਾਂ ਨੂੰ, ਭਰਾਵਾਂ ਨੂੰ ਨਾ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਮੇਰੇ ਨਵੇਂ ਵਿਊਅਰ, ਸਬਸਕ੍ਰਾਈਬਰ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਨੂੰ ਲਾਈਕ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਜਿਹੜੇ ਮੇਰੇ ਚੈਨਲ ਤੇ ਨਵੇਂ ਆ। ਤੇ ਸਬਸਕ੍ਰਾਈਬ ਤਾਂ ਇੱਕ ਵਾਰੀ ਹੁੰਦਾ, ਵਾਰ-ਵਾਰ ਨਹੀਂ ਹੁੰਦਾ ਹੈਗਾ ਨਾ। ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਨਾਲ ਹਾਈਪ ਦਾ ਆਪਸ਼ਨ ਵੀ ਨੱਪ ਦਿਆ ਕਰੋ, ਨਾਲ ਲਾਈਕ ਵੀ ਕਰਦਿਆ ਕਰੋ ਤੇ ਕੋਈ ਨਹੀਂ ਪੈਸੇ ਲੱਗਦੇ ਹੈਗੇ ਨਾ। ਦੇਖੋ ਜੀ, ਅੱਜ ਅਸੀਂ ਆਏ ਆ ਖੂਹ 'ਤੇ ਤੇ ਅੱਜ ਤਰੀਕ ਹੋ ਗਈ ਹੈ ਛੱਬੀ, ਦਿਨ ਹੋ ਗਿਆ ਬੁੱਧਵਾਰ। ਤੇ ਪਹਿਲਾਂ ਵਿਆਹ ਦੇ ਵਲੋਗ ਚੱਲਦੇ ਸੀਗੇ, ਹੁਣ ਆਪਾਂ ਘਰ ਦੇ ਵਲੋਗ ਯਾਨੀ ਖੂਹ ਦੇ ਵਲੋਗ ਅੱਜ ਸਟਾਰਟ ਕਰਾਂਗੇ। ਬਹੁਤ ਦਿਨਾਂ ਬਾਅਦ ਪਾਉਣ ਲੱਗੇ, ਪਹਿਲਾਂ ਚੱਲੀ ਜਾਂਦੇ ਸੀਗੇ ਦੇ ਵਿਆਹ ਦੇ। ਤੇ ਬਹੁਤ ਵਧੀਆ ਭੈਣਾਂ ਦੇ ਕਮੈਂਟ ਬਹੁਤ ਸਾਰੇ ਹੈ ਨਾ, ਤੇ ਬਹੁਤ ਵਧੀਆ ਲੱਗਾ। ਤੇ ਹੁਣ ਅਸੀਂ ਆ ਗਏ ਖੂਹ 'ਤੇ। ਤੇ ਚਲੋ ਮੈਂ ਕਿਹਾ ਖੂਹ 'ਤੇ ਬਹੁਤ ਦਿਨ ਹੋ ਗਏ ਆ ਵੀਡੀਓ ਨਹੀਂ ਕੋਈ ਬਣਾਈ ਹੈਗੀ, ਚੱਲ ਨਾਲੇ ਘੁੰਮ ਫਿਰ ਆਉਂਦੇ, ਨਾਲੇ ਜਾ ਆਉਂਦੇ ਆ। ਤੇ ਕਿਹੋ ਜਿਹਾ ਮੌਸਮ ਆ ਤੇ ਕਿਹੋ ਜਿਹਾ, ਵੈਸੇ ਤਕਰੀਬਨ ਗਿਆਰਾਂ ਦਾ ਹੋ ਗਿਆ ਟਾਈਮ ਤੇ ਥੋੜ੍ਹੀ ਥੋੜ੍ਹੀ ਹਵਾ ਚੱਲਦੀ ਆ ਤੇ ਠੰਡ ਦਾ ਮੌਸਮ ਆ, ਠੰਡੀ ਠੰਡੀ ਹਵਾ ਚੱਲਦੀ ਆ, ਧੁੱਪ ਵਿੱਚ ਵੀ ਠੰਡ ਲੱਗਦੀ ਆ। ਤੇ ਲਾਲ ਮੇਰਾ ਅੱਜ ਘਰੇ ਹੀ ਆ, ਜੋਤ ਮੇਰਾ ਗਿਆ ਸਕੂਲ। ਉਹ ਡਾਕਟਰ ਸਾਹਿਬ ਉਧਰ ਪਤਾ ਨਹੀਂ ਕੀ ਸ਼ਲਗਮ ਪੱਟੀ ਜਾਂਦੇ, ਕੀ ਕਰੀ ਜਾਂਦੇ ਆ। ਤੇ ਆਹ ਦੇਖੋ ਆਲੂ ਦੀਆਂ ਬੇਲਾਂ ਕਿੰਨੀਆਂ ਸੋਹਣੀਆਂ ਹਰੀਆਂ ਹਰੀਆਂ। ਲਾਲ ਵੱਢ ਪੱਠੇ, ਮੈਂ ਫਿਰ ਬਾਅਦ ਚ ਮੈਂ ਵੀ ਤੈਨੂੰ ਵਢਾਉਣੀ ਪੱਠੇ। ਹੈਂ, ਵਾਰੀ ਵਾਰੀ ਪੱਠੇ ਪੱਠੇ ਵੱਢਦੇ ਆ। ਦੇਖੋ ਜੀ, ਘਰ ਦੇ ਕੰਮ ਕਾਰ ਖਤਮ ਕਰਕੇ ਹੈ ਨਾ, ਰੋਟੀ ਪਾਣੀ ਖਾ ਪਕਾ ਖਾ ਕੇ ਤੇ ਮਈਆਂ ਨੂੰ ਬਾਹਰ ਕੱਢ ਕੇ ਐਤਕੀ ਨਾ ਸਰੋਂ ਸਾਡੀ ਨਾ ਛੇਤੀ ਖਤਮ ਹੋ ਗਈ ਆ। ਲਿਫਾਫੇ 'ਚ ਮੈਂ ਹੋਰ ਕੁਛ ਪਾਉਣਾ ਆ,
ਵਿੱਚੇ ਪਾਲਾ ਅਮਰੂਦ ਧੋਣੇ ਹੀ ਆ ਅਮਰੂਦ ਤੇ ਸਾਨੂੰ।
ਇਹ ਵੀ ਗੱਲ ਆ। ਤੇ ਅੱਜ ਚੱਲਦੀ ਸਾਡੀ ਨਾ ਸਰੋਂ ਪੱਕ ਗਈ ਆ ਤੇ ਇੱਕ ਦੋ ਵਾਰੀ ਸਾਗ ਖਾਧਾ ਤੇ ਮੇਰੀਆਂ ਭੈਣਾਂ ਵੈਸੇ ਇੱਕ ਦੋ ਰੁੱਸ ਵੀ ਗਈਆਂ ਮੇਰੇ ਨਾਲ ਕਿ ਸਾਨੂੰ ਸਾਗ ਦਿਓ ਬਣਾ ਕੇ ਹੈ ਨਾ। ਮੇਰਾ ਇੱਦਾਂ ਟਾਈਮ ਲੱਗਾ ਨਹੀਂ ਵਿਆਹ ਵਿੱਚ, ਆਉਣ ਜਾਣ ਰਿਹਾ।
ਤੇ ਸਾਗ ਮੰਗਦੇ ਸੀਗੇ ਤੇ ਸਾਗ ਆ ਪੱਕ, ਤੇ ਆਹ ਦੇਖ ਲਓ ਭੈਣੋ।
ਦੋ ਤਿੰਨ ਦਿਨ
ਤੇ ਉਧਰ ਹੁਣ ਜਾਣੀ ਸਰੋਂ ਬੀਜੀ ਹੋਈ ਆ, ਉਹ ਹੋਊਗੀ ਸਾਗ
ਪੰਜ ਦੇਣੀ ਆ ਤੇਰੀ ਲੱਗ
ਆਵਾਜ਼ ਗੋੜ ਐ ਐ ਸਿੱਧਾ ਜਾ,
ਵਾਲੀ, ਔਰ ਪੱਠੇ ਵੀ ਦੁਬਾਰਾ ਬੀਜੇ ਆ, ਤੇ ਫਿਰ ਦੇਵਾਂਗੇ ਭੈਣਾਂ ਨੂੰ ਸਾਗ ਬਣਾ ਕੇ।
ਤੇਰੀ ਲੱਤ ਗੱਬਣ।
ਸਿੱਧਾ ਜਾ ਐ
ਤੇ
ਉਹ ਕਾਹਤੋਂ?
ਸਿੱਧਾ ਬਾਤ ਨਹੀਂ ਦੇਣਾ ਤੇ ਪੰਜ ਲੱਖਾਂ ਲੱਗੂਗੀ।
ਆ ਪੱਠੇ ਪਿੱਛੇ ਬਣਾਉਣੀ ਆ ਮੈਂ, ਸਬਰ ਕਰਿਆ ਕਰੋ।
ਬੜਾ ਪੱਠੇ ਮੁੰਡੇ ਯਾਰ, ਪੱਠੇ ਬੜਾ ਮੁੰਡੇ ਨਾਲ
ਇਹਨੇ ਕਾਲੇ ਕਾਹਤੋਂ ਪੈਂਦੇ? ਮੈਂ ਕਿਹੜਾ ਨਾ ਕੀਤੀ, ਪੱਠੇ ਬਣਾਉਣੇ ਹੀ ਆ ਮੈਂ।
ਸਾਰਾ ਇੰਦਾ ਪੈਣਾ ਉਹਨਾਂ ਦਾ।
ਜੱਟੀ ਪੱਠੇ ਵੱਢ ਲੈਂਦੀ, ਇੱਦੀ ਵੀ ਨੀ ਗੱਲ ਹੈਗੀ।
ਹੁਣ ਕਰੀ ਦਾ ਮੈਂ ਕਰਮ ਇੱਥੇ ਰੋਟੀ ਖਾਧੀ ਆ।
ਲਸਣ ਕੁੱਟਣਾ ਸੀਗਾ, ਰੰਬੀ ਕਿੱਥੇ ਆ? ਹੈਂ,
ਹਾਏ ਓਏ, ਰੋਟੀ ਖਾ ਪੱਠੇ ਮਾਰ ਬਹਿ, ਰੋਟੀ ਖਾ ਪੱਠੇ ਵੱਢੇ ਜਾਂਦੇ,
ਅੱਛਾ,
ਰੋਟੀ ਖਾ ਕੇ ਪੱਠੇ ਵੱਢ ਹੁੰਦੇ।
ਕਿੱਥੇ ਬਹਿ ਗਏ ਥੱਲੇ?
ਹੁਣ ਗਰਲਾਲ ਦਾ ਵੀ ਲੱਗਦਾ ਇਹੋ ਹਾਲ ਆ।
ਮੈਂ ਕਿਹੜੀ ਖਾਧੀ ਰੋਟੀ।
ਰੋਟੀ ਤਾਂ ਖਾਣੀ, ਰੋਟੀ ਤਾਂ ਖਾਣੀ ਪੈਂਦੀ, ਭੁੱਖੇ ਥੋੜੀ ਕੰਮ ਹੁੰਦਾ ਕੋਈ ਵੀ।
ਰੋਟੀ ਖਾ, ਰੋਟੀ ਪਹਿਲਾਂ ਜਿਹੜਾ ਕੰਮ ਕਰ ਲਓ ਕਰ ਲਓ, ਤੇ ਬਾਅਦ ਵਿੱਚ ਨੀਂਦ ਆਉਣ ਲੱਗ ਪੈਂਦੀ ਆ।
ਹੂੰ
ਤੇ ਹੁਣ ਮੇਰੇ ਕੋਲ ਪੱਠੇ ਨਹੀਂ ਵੱਢ ਹੋਣੇ, ਸਿੱਧੀ ਗੱਲ ਆ।
ਕਣਕ ਸੋਹਣੀ, ਕੋਈ ਨਹੀਂ, ਅਸੀਂ ਵੱਢ ਦਾਂਗੇ।
ਮੈਂ ਹੁਣ ਲੱਗਾ ਸੌਣ, ਕੋਈ ਗੁੱਸਾ ਨਾ ਕਰਿਓ।
ਹਾਂ, ਤੁਸੀਂ ਰੈਸਟ ਕਰ ਲਓ ਹੁਣ। ਹੁਣ ਨਹੀਂ, ਉਹ ਕਣਕ ਮੈਂ ਕਿੰਨੀ ਸੋਹਣੀ ਹੋ ਗਈ, ਹਰੀ ਹਰੀ ਕਿੰਨੀ ਸੋਹਣੀ ਲੱਗਣ ਡਈ ਹੈ ਨਾ ਕਣਕ।
ਤੇ ਹੂੰ
ਬਾਬੇ ਦੀ ਮਿਹਰ ਨਾਲ ਸਾਰੀ ਆਪਣੀ ਸਾਰੀ ਵਧੀਆ ਹੋ ਗਈ ਆ, ਜਣੇ ਨਿਕਲ ਆਈ ਆ। ਤੇ ਕਈਆਂ ਦੀ ਜਿੱਦਾਂ, ਹਾਂ, ਜਿਹੜੀ ਆਹ ਵਾਲੀ, ਅੱਛਾ, ਕਈਆਂ ਦੇ ਮੈਂ ਕਿਹਾ ਖਰਾਬ ਵੀ ਹੋ ਗਈ ਨਾ, ਕਰੰਡ ਹੋ ਗਈ ਆ।
ਆਹ ਵੀ ਬੀਜ ਦੇਣੀ ਆ। ਹੂੰ
ਤੇ ਬਾਬੇ ਦੀ ਮਿਹਰ ਆ, ਬੀਜਿਆ ਹਰਿਆ ਹਨਾ। ਇੱਧਰਲੀ ਸਾਈਡ ਵੀ ਤੇ ਉਹ ਪਰਲੀ ਸਾਈਡ ਵੀ ਹਰੀ ਸੋਹਣੀ ਹੈ। ਉਹ ਅਗੇਤੀ ਲੱਗਦੀ ਜ਼ਿਆਦਾ ਨਾ।
ਕਹਿੰਦਾ ਕਿ ਲਾ ਬੰਦਾ ਉਹ
ਕੀ?
ਹੂੰ
ਕਹਿੰਦਾ ਬੰਦਾ ਦੋ ਹਜ਼ਾਰ ਜੀ। ਉਹ
ਕਿਹੜਾ ਕਿਹੜਾ ਠੀਕ
ਉਹ ਬਣ ਕੀ ਬੀਜਣ ਡੇ ਨਾ ਪਰਲੇ ਪਾਸੇ ਉੱਧਰ,
ਆਲੂ ਲਾਏ ਆ।
ਪਾਣੀ ਪੂਣੀ ਮੋੜਦੇ ਆ।
ਹੂੰ ਯਾਰ ਤਾਂ ਪੈਪ ਬੰਦ ਕਰਾਂ ਮੈਂ, ਚੇਤਾ ਆ ਗਿਆ ਮੈਨੂੰ।
ਬੜੇ ਬੰਦੇ ਇਕੱਠੇ ਹੋਏ ਇੱਥੇ ਤਾਂ।
ਬਈਏ ਆ, ਪੈਪ ਬੰਦ ਗਿਆ, ਪੈਪ ਮੈਂ ਚੇਤਾ ਆ ਗਿਆ।
ਅੱਛਾ, ਪਾਣੀ ਮੋੜਨੇ ਨੇ ਪੱਠਿਆਂ ਨੂੰ।
ਹੂੰ
ਰੰਬੀ ਵੀ ਚੱਕ ਲਿਆ ਉੱਥੋਂ, ਮੈਂ ਲਸਣ ਗੋਡ ਲਵਾਂ ਖੜੀ ਖੜੀ।
ਪੱਠੇ ਵਢਾ ਮੁੰਡੇ ਪਹਿਲਾਂ,
ਰੰਬੀ ਤੇ ਲਾ ਕੇ ਰੱਖੋ ਨਾ
ਕਰ ਲਾ, ਗੁੱਡ ਲਾ ਜੋ ਗੁੱਡਣਾ, ਮੈਂ ਕੋਈ ਨਾ ਵੱਢ ਨਹੀਂ ਹੋ ਗਈ ਵੱਢ ਬਸ।
ਪੱਠੇ ਵਢਾ ਪੱਠੇ ਪਹਿਲਾਂ ਮੁੰਡੇ ਨੂੰ।
ਪੱਠਿਆਂ ਨੂੰ, ਜਰਾ ਬੇਲ ਪੈ ਗਈ ਆ ਹਨਾ। ਇਹ ਜਾਲ ਨਹੀਂ ਹੁੰਦਾ ਹੈਗਾ, ਮੱਕੜੀ ਜਾਲ ਪਾਉਂਦੀ, ਉਹ ਹਿਸਾਬ ਹੋ ਗਿਆ ਪੱਠਿਆਂ ਦਾ।
ਓਏ ਗੰਦਲਾਂ ਦਾ ਸਵਾਦ ਲੱਗਦੀ ਉਹਨਾਂ ਨੂੰ।
ਮੂਲੀਆਂ ਖੜਦੇ ਆਪਾਂ ਜਾਣ ਲੱਗੇ ਹਨਾ,
ਕੀ?
ਮੂਲੀਆਂ ਖਾਣੀਆਂ ਆ
ਹਾਂ ਹਾਂ
ਸਲਾਦ ਵਾਸਤੇ ਤੇ ਔਰ ਮੂਲੀਆਂ ਵਾਲੇ ਪਰੌਂਠੇ। ਤੇ ਹੋ ਸਕਦਾ ਭੁਰਜੀ ਬਣਾਈਏ ਮੂਲੀਆਂ ਦੀ ਨਾ, ਬਹੁਤ ਟੇਸਟੀ ਬਣਦੀ ਆ। ਵਾਹਿਗੁਰੂ। ਜਦੋਂ ਪੱਠੇ ਲੈਣ ਆਉਂਦੇ ਹੁੰਦੇ ਆ ਨਾ, ਲੈ ਕੇ ਜਾਇਆ ਕਰੋ ਮੂਲੀਆਂ ਚੇਤੇ ਨਾਲ।
ਹੂੰ
ਤਿਤਲੀਆਂ ਕਿੰਨੇ ਸੋਹਣੀਆਂ ਤਿਤਲੀ, ਉਹ ਦੇਖੋ ਜੀ ਤਿਤਲੀ ਉਹਦੇ। ਪੱਠਿਆਂ ਇੱਧਰ ਪਾਣੀ ਦੇਣਾ ਪੱਠਿਆਂ ਨੂੰ।
ਹਾਂ, ਇੱਧਰ ਲਿਆ ਇੱਧਰ।
ਸੋਹਣੀ ਆ ਕਣਕ ਹੈ ਨਾ, ਹਰੀ ਹਰੀ ਕਿੰਨੀ ਸੋਹਣੀ ਲੱਗਣ ਡਈ ਆ। ਹਾਂ, ਅਗੇਤੀ ਹੈ ਨਾ ਉਹ, ਅਗੇਤੀ ਫਸਲ ਵਧੀਆ ਹੁੰਦੀ ਆ। ਸਰੋਂ ਦੇ ਪੀਲੇ ਪੀਲੇ ਫੁੱਲ, ਫੋਟੋ ਬਹੁਤ ਸੋਹਣੀ ਆਉਣੀ ਨਾ ਇੱਥੇ। ਇਹ ਆ ਤਿਤਲੀ ਦੇਖੋ ਕਿੰਨੀ ਸੋਹਣੀ ਆ।
ਪਤਾ ਨਹੀਂ ਕੀ ਲੱਭਦੀ ਰਹਿੰਦੀ ਫੁੱਲਾਂ ਵਿੱਚੋਂ ਨਾ ਇਹ ਤਿਤਲੀ। ਉੱਡ ਗਈ, ਉੱਡ ਗਈ, ਉੱਡ ਗਈ ਤਿਤਲੀ।
ਕੀ ਕੌਣ?
ਤਿਤਲੀ ਫੁੱਲਾਂ ਚੋਂ ਪਤਾ ਨੀ ਕੀ ਲੱਭਦੀ, ਖਰੇ ਸਮੈਲ ਲੈਂਦੀ ਫੁੱਲਾਂ ਦੀ ਨਾ ਇਹ। ਪਹਿਲੇ ਤਿਤਲੀਆਂ ਬਹੁਤ ਫੜੀਆਂ ਹੁੰਦੀਆਂ ਛੋਟੇ ਹੁੰਦੇ, ਇਹਨੂੰ ਟੁੱਟ ਜਾਂਦੇ ਸੀ ਹੈਨਾ, ਟੁੱਟ ਜਾਂਦੇ ਸੀ ਪਰ ਇਹਨਾਂ ਦੇ।
ਮੈਂ ਵੀ ਬੜੀ ਫੜੀਆਂ ਹੋਈਆਂ।
ਫਿਰ ਕਹਿਣਾ ਫੁੱਲ ਤਿਤਲੀ ਆਈ ਆ, ਤੇ ਫਿਰ ਹੌਲੀ ਹੌਲੀ ਨਾ ਜਿਹੜੇ ਪਰ ਹੁੰਦੇ ਬੜੇ ਕੋਮਲ ਜਿਹੇ ਹੁੰਦੇ ਇਹਨਾਂ ਦੇ, ਫੁੱਲਾਂ ਦੇ ਬਹਿੰਦੀਆਂ ਜਾਂ ਦੂਜੇ ਦੁਪਹਿਰ ਘੜੀ ਵਾਲੇ ਫੁੱਲ ਹੋਣ ਜਾਂ ਆਹ ਸਰ੍ਹੋਂ ਦੇ ਫੁੱਲ ਹੋਣ, ਕਦੇ ਉੱਤੇ ਬਹਿ ਜਾਂਦੀ, ਕਦੇ ਉੱਤੇ ਬਹਿ ਜਾਂਦੀ ਆ। ਉਹ ਭੋਗਪੁਰ ਭੁਲੱਥ ਰੋਡ ਬਹੁਤ ਚੱਲਦਾ। ਕੱਲ੍ਹ ਇੱਧਰ ਸਾਈਡ ਐਕਸੀਡੈਂਟ ਹੋਇਆ ਵਿਚਾਰੇ ਇੱਕ ਮੁੰਡੇ ਦਾ, ਬਹੁਤ ਭਿਆਨਕ। ਇੱਕ ਉਹ ਸਾਹਮਣੇ ਤਿਤਲੀ ਆ। ਬਹੁਤ ਦਿਨਾਂ ਬਾਅਦ ਗੇੜਾ ਲੱਗਾ ਨਾ ਖੁਦਾ। ਮੈਂ ਦੋ ਹਫ਼ਤੇ ਨੂੰ, ਹਾਂ ਦੋ ਹਫ਼ਤੇ ਹੋ ਗਏ ਮੈਨੂੰ ਨਾ ਆਈ ਨੂੰ। ਅੱਛਾ, ਆਹ ਸ਼ਲਗਮ ਤੋੜੇ ਆ, ਘਰ ਦੀ ਪਿਓਰ ਸਬਜ਼ੀ ਸ਼ਲਗਮ। ਇਹ ਮੈਂ ਬੀਜੇ ਸੀ ਇੱਥੇ। ਇਹ ਸ਼ਲਗਮ ਲਾਲ ਬਹੁਤ ਘੱਟ ਹੋਏ ਨਾ ਐਤਕੀ। ਆਹ ਹੁੰਦੇ ਆ, ਹਾਂ ਹਾਂ ਹੁੰਦੇ ਆ। ਤੇ ਮੂਲੀਆਂ ਵਾਹਵਾ ਹੋ ਗਈਆਂ ਤੇ ਸ਼ਲਗਮ ਨਹੀਂ ਦਾਣਾ ਹੋਇਆ ਹੈਗੇ ਇੰਨੇ ਨਾ। ਸ਼ਲਗਮ ਮਰ ਗਏ ਵਿਚਾਰੇ ਵਿੱਚੋਂ, ਕੁਛ ਆਹ ਹੋਏ ਹੋਏ ਪਏ ਆ। ਚਲੋ ਖੈਰ, ਜਿਹੜੇ ਕਰਮਾਂ ਦੇ ਹੈਗੇ ਹੋ ਹੀ ਜਾਣੇ ਆ। ਮੂਲੀਆਂ ਤਾਂ ਵਾਹਵਾ ਹੋਈਆਂ। ਮੂਲੀਆਂ ਜਿਹੜੀ ਨਿੱਕੀਆਂ ਨਿੱਕੀਆਂ ਨੇ ਇਹ ਖਾਣ ਵਾਲੀਆਂ, ਜਦੋਂ ਪੱਕ ਜਾਂਦੀਆਂ ਫਿਰ ਚੰਗੀਆਂ ਲੱਗਦੀਆਂ। ਆ ਵੱਟ ਤੇ ਸਾਰੀ ਤੇ ਮੈਂ ਮੂਲੀਆਂ ਲਾਈਆਂ ਸੀਗੀਆਂ। ਉਦੋਂ ਪਰਮ ਦਾ ਗਾਣਾ ਆਇਆ ਸੀਗਾ ਨਵਾਂ ਨਵਾਂ, ਅੱਡੀ ਨਾ ਪਤਾਸੇ ਫੇਰਾਂ ਭੋ ਦੀ ਸ਼ਾਰਟ ਬਣਾਇਆ ਸੀਗਾ, ਬਹੁਤ ਚੜਿਆ ਸੀਗਾ। ਪਰਮ ਕੌਰ ਬਹੁਤ ਮਿਹਨਤੀ ਕੁੜੀ ਆ ਤੇ ਮਿਹਨਤ ਕਰਨੀ ਚਾਹੀਦੀ ਹੈ ਜੀ ਆਪਣੀ, ਜਿੱਦਾਂ ਟਾਰਗੇਟ ਨੂੰ ਪੂਰਾ ਹੋਵੇ ਤਾਂ ਕਰਨਾ ਹੋਵੇ ਤਾਂ ਮਿਹਨਤ ਕਰਨੀ ਵੀ ਬਣਦੀ ਆ। ਉਹ ਉਹਦੇ ਕਣਕ ਪਾਣੀ ਮੋੜਨ ਪੱਠਿਆਂ ਨੂੰ। ਆ ਬੇਲ ਪਤਾ ਨੀ ਕਾਹਤੋਂ ਪੈ ਗਈ ਹਨਾ।
ਪਤਾ ਨਹੀਂ।
ਕੱਲ ਵੀ ਵੱਢ ਲਈਏ ਫੇਰ, ਕਹਿੰਦੇ ਪਾਣੀ ਮੋੜਨਾ ਤੈਨੂੰ ਹਨਾ। ਕੱਲ ਗਿੱਲਾ ਹੋਣਾ ਆ, ਪੱਠੇ ਵੱਢ ਥੋੜੀ ਹੋਣੇ ਆ, ਫੇਰ ਫਿਰ ਪਿੱਛੇ ਹੋ ਜਾ।
ਮਰਜ਼ੀ ਆ।
ਕੱਲ ਵਾਸਤੇ ਬਾਜੀ ਵੱਢ ਲਓ। ਹੈ ਮੂਲੀਆਂ ਇੱਧਰ ਇੱਧਰਲੇ ਪਾਸੇ ਵੀ ਆਈਆਂ ਬਹੁਤ ਆਤੀ। ਹੁਣ ਫਟਾਫਟ ਵੱਢ ਹੋ ਜਾਂਦੇ ਨਾ ਪੱਠੇ।
ਹੂੰ।
ਲਾਈਟ ਆਈ ਹੋਣੀ ਆ ਨਾ ਹੁਣ।
ਛੇ ਮਿੰਟ 'ਚ ਹੋ ਗਈ ਕਰਦਾ।
ਕਰਦੇ। ਲਓ ਜੀ, ਪੱਠੇ ਤੇ ਵੱਢੇ ਗਏ ਆ ਤੇ ਸਰੋਂ ਆਪਣੀ ਐਸੀ ਵੈਸੀ ਇਹ ਹੋਈ ਆ। ਥਾਂ ਥਾਂ ਦੀ ਗੱਲ ਹੁੰਦੀ ਆ। ਵੈਸੇ ਮਾੜਾ ਮੋਟਾ ਪੱਤਾ ਮੈਂ ਲੱਭ ਹੀ ਲਿਆ ਵਿੱਚੋਂ ਘੁੰਮ ਫਿਰ ਕੇ। ਤੇ ਹੋਰ ਸੁਣਾਓ ਭੈਣੋ, ਤੁਹਾਡੇ ਕੀ ਹਾਲ ਚਾਲ ਆ? ਜਿਹੜੀਆਂ ਮੇਰੀਆਂ ਭੈਣਾਂ ਵਿਦੇਸ਼ ਬੈਠੀਆਂ ਨਾ, ਉਹਨਾਂ ਨੂੰ ਤਾਂ ਆਪਣਾ ਹਨਾ ਆਪਣੇ ਖੇਤ ਆਪਣੇ ਘਰ ਚੇਤੇ ਆਉਂਦੇ ਹੋਣੇ ਆ ਨਾ, ਵੀ ਅਸੀਂ ਵੀ ਇੱਦਾਂ ਕੰਮ ਕਰ ਰਹੇ ਹਾਂ, ਕਰਦੇ ਹੁੰਦੇ ਖੇਤਾਂ ਵਿੱਚ ਹਨਾ, ਕਿਉਂ ਹਰੇਕ ਨੂੰ ਆਪਣੀ ਯਾਦ ਆ ਜਾਂਦੀ ਆ। ਘਰ ਕਿਹੜਾ ਛੱਡਣੇ ਸੌਖੇ, ਬਹੁਤ ਮੁਸ਼ਕਿਲ ਆ ਹਨਾ। ਆਪਣਾ ਘਰ ਬਾਰ ਛੱਡਣਾ ਬੜਾ ਮੁਸ਼ਕਿਲ ਔਰ ਵੱਡੇ ਜਿਗਰੇ ਨਾਲ ਮਜਬੂਰੀਆਂ ਮਾਰ ਲੈਂਦੀਆਂ ਬੰਦੇ ਨੂੰ, ਹੋਰ ਤੇ ਗੱਲ ਕੁਛ ਨਹੀਂ ਹੈਗੀ ਨਾ। ਬਾਕੀ ਵਿਆਹ 'ਚ ਮੇਰੇ ਵੱਡੇ ਭੈਣ ਜੀ ਮਿਲੇ ਤੇ ਸ਼ਾਇਦ ਉਹ ਵੀ ਮੇਰਾ ਬਲੌਗ ਦੇਖਦੇ ਹੋਣਗੇ ਹੁਣ, ਤੇ ਕਹਿੰਦੇ ਵੀ ਅਸੀਂ ਮੈਂ ਘਰ ਵਿਹਲੀ ਹੁੰਦੀ ਹਾਂ, ਤੇਰੇ ਬਲੌਗ ਦੇਖਦੀ ਰਹਿੰਦੀ ਹਾਂ ਤੇ ਮੈਨੂੰ ਬਹੁਤ ਵਧੀਆ ਲੱਗਦਾ ਹਨਾ। ਤੇ ਚਲੋ ਵਧੀਆ ਗੱਲ ਆ ਜੀ, ਸਾਡੇ ਬਲੌਗ ਦੇਖ ਕੇ ਤੁਹਾਨੂੰ ਖੁਸ਼ੀ ਮਿਲਦੀ ਹੈ ਨਾ, ਤੇ ਸਾਨੂੰ ਵੀ ਚੰਗਾ ਲੱਗਦਾ ਸੁਣਨੇ ਵਿੱਚ ਹੈ ਨਾ, ਵੀ ਤੁਹਾਨੂੰ ਸਾਡੇ ਸਿੱਧੇ ਸਾਦੇ ਪਿੰਡਾਂ ਦੇ ਬਲੌਗਸ ਤੁਹਾਨੂੰ ਚੰਗੇ ਲੱਗਦੇ ਆ ਨਾ। ਤੇ ਕਈ ਮੇਰੇ ਭੈਣ ਭਰਾ ਕੰਮ ਤੋਂ ਆ ਕੇ ਦੇਖਦੇ ਆ, ਕਈ ਇੱਧਰ ਬੈਠੇ ਦੇਖਦੇ ਆ ਨਾ ਦੂਰ ਤੱਕ, ਤੇ ਭੈਣਾਂ ਵੀ ਬਹੁਤ ਸੋਹਣੇ ਕਮੈਂਟ ਕਰਦੀਆਂ ਆ। ਤੇ ਇੱਕ ਸ਼ਾਰਟਸ 'ਤੇ ਕਮੈਂਟ ਆਇਆ, ਉਹ ਸੀਗਾ ਭੂਆ ਭਤੀਜੀ ਵਾਲਾ ਸ਼ਾਰਟ ਸੀਗਾ ਉਹ ਮੇਰਾ, ਤੇ ਪਤਾ ਨਹੀਂ ਕਿਸੇ ਨੇ ਕਮੈਂਟ ਕੀਤਾ, ਕਹਿੰਦੇ ਚਲੋ ਸ਼ਕਲਾਂ ਕਰਕੇ ਸ਼ਕਲਾਂ ਮਿਲ ਜਾਂਦੀਆਂ ਨਾ, ਕਹਿੰਦੇ ਪਿੱਛੇ ਮੋਦੀ ਜੀ ਆ ਰਹੇ ਆ ਨਾ, ਮੋਦੀ ਸਾਹਿਬ ਆ ਰਹੇ। ਸਹੀ ਗੱਲ, ਆਪਣੇ ਸਤਿਕਾਰਯੋਗ ਆ ਜੀ ਨਾ ਪੀ ਐਮ ਮੋਦੀ ਜੀ। ਤੇ ਕਮੈਂਟ ਆਇਆ ਜੀ ਸ਼ਾਰਟਸ 'ਤੇ, ਤੇ ਆਪਾਂ ਪਤਾ ਨਹੀਂ ਕਿੱਦਾਂ ਨਾ ਕਿਹੜੀ ਸੋਚ ਨਾਲ ਦੇਖਦੇ ਹੁੰਦੇ ਆ ਕਿੱਦਾਂ ਵੀ। ਚਲੋ ਖੈਰ ਮਾੜਾ ਤਾਂ ਨਹੀਂ ਕਮੈਂਟ ਕੀਤਾ ਉਹਨਾਂ ਨੇ, ਜੋ ਉਹਨਾਂ ਨੂੰ ਲੱਗਾ ਉਹਨਾਂ ਨੂੰ ਉਹਨਾਂ ਨੇ ਕਮੈਂਟ ਕਰਤਾ ਨਾ। ਆਪਾਂ ਆਪਣੇ ਚਲੋ ਵਿਊ ਹੁੰਦੇ ਆ ਨਾ, ਜਿੱਦਾਂ ਆਪਾਂ ਨੂੰ ਚੰਗਾ ਲੱਗਦਾ ਆਪਾਂ ਉੱਦਾਂ ਹੀ ਕਮੈਂਟ ਛੱਡਦੇ ਆ ਜਾਂ ਕਰਦੇ ਆ। ਕਈਆਂ ਦੀ ਇਹ ਵੀ ਬਹੁਤ ਵੱਡੀ ਪ੍ਰੋਬਲਮ, ਕਈਆਂ ਨੂੰ ਕਮੈਂਟ ਹੀ ਨਹੀਂ ਕਰਨਾ ਆਉਂਦਾ ਹੈ ਨਾ। ਤੇ ਚਲੋ ਦੇਖ ਲੈਂਦੇ ਆ, ਇੰਨੇ ਬਹੁਤ ਆ, ਚਲੋ ਦੇਖ ਦੂਖ ਲੈਂਦੇ ਨਾ। ਤੇ ਚਲੋ ਫਿਰ ਨਵੇਂ ਬਲੌਗ ਨਾਲ ਮਿਲਦੇ ਆ ਤੁਹਾਨੂੰ। ਪੱਠੇ ਵੀ ਸਾਡੇ ਵੱਢੇ ਗਏ ਆ ਤੇ ਹੁਣ ਚੱਲਦੇ ਅਸੀਂ ਘਰ ਨੂੰ, ਤੇ ਘਰ ਜਾ ਕੇ ਮੈਂ ਵੀਡੀਓ ਐਡਿਟ ਕਰਾਂ। ਫਿਰ ਇਹ ਵੀਡੀਓ ਤੁਹਾਨੂੰ ਕੱਲ੍ਹ ਸਵੇਰ ਵੀਰਵਾਰ ਆਊਗੀ। ਮੈਂ ਮੂਲੀਆਂ ਪੁੱਟਣੀਆਂ ਯਾਰ, ਮੂਲੀਆਂ ਪੁੱਟਣੇ ਪੰਜ ਛੇ।
ਰਹਿਣ ਛੱਡ ਪਰੇ।
ਹੂੰ
ਰਹਿਣ, ਕੱਲ ਕੱਲ ਪੁੱਟਾਂਗੇ। ਰੋਜ਼ ਥੋੜੀ ਮੂਲੀ ਪੁੱਟਣਾ।
ਅੱਜ ਨਹੀਂ ਪੁੱਟਣੀਆਂ? ਕੱਲ੍ਹ ਤਾਜ਼ੀਆਂ ਤਾਜ਼ੀਆਂ ਖਾਣੀਆਂ ਮੂਲੀਆਂ।
ਮੂਲੀਆਂ ਬਹੁਤ ਆ।
ਮੂਲੀਆਂ ਤਾਂ ਬਾਬੇ ਦੀ ਕਿਰਪਾ ਨਾਲ ਬਥੇਰੀਆਂ। ਸਬਜ਼ੀ ਵਾਲਾ ਭਾਈ ਕਹਿੰਦਾ ਤੁਸੀਂ ਸਬਜ਼ੀ ਨਹੀਂ ਲੈਂਦੇ। ਮੈਂ ਕਿਹਾ ਹੁਣ ਤਾਂ ਤੁਸੀਂ ਮੂਲੀਆਂ ਕੀ ਲਈਏ, ਸਬਜ਼ੀ ਕੀ ਲਈਏ, ਸਾਡੇ ਆਪਣੀਆਂ ਹੋ ਗਈਆਂ, ਹੁਣ ਤੂੰ ਸਾਡੇ ਕੋਲ ਲੈ ਜਾ। ਤੇ ਚਲੋ ਠੀਕ ਹੈ ਜੀ, ਅੱਜ ਦੇ ਵਲੋਗ ਦਾ ਕਰਦੇ ਇੱਥੇ ਐਂਡ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਈ ਜੀ।